ਮਿੱਤਰੋ, ਆ ਡੱਬਵਾਲੀ ਮੰਡੀ ਤੋਂ ਰੋਡ ਹੈ ਅਬੋਹਰ ਵਾਲਾ, ਮਤਲਬ ਸੀਤੋ ਖੁੱਬਣ ਵਾਲੀ ਇਹ ਸੜਕ ਹੈ। ਆ ਜਿਹੜੇ ਪਾਸੇ ਤੁਸੀਂ ਦੇਖ ਰਹੇ ਹੋ, ਇਧਰ ਨੂੰ ਅਬੋਹਰ ਹੈ ਤੇ ਪਿੱਛੇ ਨੂੰ ਡੱਬਵਾਲੀ ਹੈ। ਤੇ ਉਸ ਰੋਡ ਦੇ ਉੱਤੇ ਜਦੋਂ ਨਾ ਆ ਸਾਈਲੋ ਬਣ ਰਿਹਾ ਤੇ ਜਦੋਂ ਦਿੱਲੀ ਅੰਦੋਲਨ ਸੀ ਨਾ, ਮੋਰਚਾ ਲੱਗਿਆ ਸੀ, ਤਾਂ ਲੋਕ ਕਹਿੰਦੇ ਸੀ ਬਈ ਤੁਹਾਡੀਆਂ, ਰਾਜੇਵਾਲ ਸਾਹਿਬ ਵਰਗੇ ਕਹਿੰਦੇ ਸੀ, ਓਏ ਤੁਹਾਡੀਆਂ ਮੰਡੀਆਂ ਨੂੰ ਖਤਮ ਕਰ ਦੇਣਗੇ, ਤੁਹਾਡੀਆਂ ਦਾਣਾ ਮੰਡੀਆਂ ਖਤਮ ਹੋ ਜਾਣਗੀਆਂ, ਇੱਥੇ ਵੱਡੇ ਵੱਡੇ ਸਾਈਲੋ ਬਣ ਜਾਣਗੇ। ਤੇ ਉਹੀ ਕੰਮ ਮਿੱਤਰੋ, ਸਾਈਲੋ ਤੁਹਾਡੇ ਸਾਹਮਣੇ ਹੈ। ਤੇ ਆਓ ਵੇਖੋ, ਉਹ ਬੰਦਾ ਭਜਾਈ ਜਾਂਦਾ ਲੋਕਾਂ ਦੇ, ਇੱਕ ਇੱਕ ਬੱਚਾ ਤੇ ਵੈਨ ਵਾਲਾ ਉਹ ਕ੍ਰਾਸ ਕਰ ਗਿਆ ਦੋ ਵੈਨਾਂ ਨੂੰ। ਚਲੋ ਆਪਾਂ ਆਪਦੀ ਗੱਲ ਤੇ ਰਹੀਏ। ਤਾਂ ਮੇਰੇ ਕਹਿਣ ਦਾ ਮਤਲਬ ਮਿੱਤਰੋ ਇਹ ਹੈ ਕਿ ਜਦੋਂ ਵੱਡੇ ਵੱਡੇ ਸਾਈਲੋ ਬਣ ਗਏ, ਐਤਕੀ ਮਤਲਬ ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਸਰਕਾਰ ਕੋਲੇ ਅਨਾਜ, ਮਤਲਬ ਆਪਣੀ ਕਣਕ ਭੰਡਾਰ ਕਰਨ ਵਾਸਤੇ ਥਾਂ ਨਹੀਂ ਸੀ, ਤੇ ਇਹਨਾਂ ਨੇ ਸਾਈਲੋ ਵਾਲਿਆਂ ਨਾਲ ਟਾਈ ਅਪ ਕੀਤਾ ਸੀ। ਹੈ ਜਦੋਂ ਯਾਰ ਆਪਣੇ ਕੋਲੇ ਗਡਾਊਨ ਹੀ ਹੈ ਨਹੀਂ, ਆਪਣੇ ਕੋਲੇ ਥਾਂ ਹੀ ਹੈ ਨਹੀਂ, ਆਪਣੇ ਕੋਲੇ ਭਾਂਡਾ ਹੀ ਹੈ ਨਹੀਂ, ਤੇ ਜੇ ਬੰਦਾ ਪਤੀਲੀ ਕੋਲੇ ਜਾ ਕੇ ਕਹਿ ਦੇ ਮੈਨੂੰ ਸਬਜ਼ੀ ਪਾ ਬਈ, ਤੇ ਅੱਗੋਂ ਵਾਲਾ ਅਗਲਾ ਆਖੂ ਯਾਰ ਤੂੰ ਬੁੱਕ 'ਚ ਪਵਾਉਣੀ ਹੈ। ਉਹ ਗੱਲ ਹੈ ਮਿੱਤਰੋ, ਅਨਾਜ ਭੰਡਾਰ ਕਰਨ ਵਾਸਤੇ ਆਪਣੇ ਕੋਲੇ ਥਾਂ ਹੀ ਹੈ ਨਹੀਂ, ਤੇ ਅਗਲੇ ਨੇ ਤਾਂ ਬਈ ਐਡੇ ਐਡੇ ਸਾਈਲੋ ਬਣਾਉਣੇ ਆ, ਕਾਰੋਬਾਰ ਕਰਨੇ। ਇੱਥੋਂ ਦਿਖ ਰਹੀ ਹੈ ਕਿ ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਅੰਡਰ ਇਹ ਸਾਰਾ ਅੜੰਗਾ ਬਣ ਰਿਹਾ। ਤੇ ਹੁਣ ਅਗਲੇ ਨੇ ਤਾਂ ਬਣਾਉਣਾ ਹੀ ਹੈ ਯਾਰ। ਇਧਰਲੇ ਪਾਸੇ ਡੱਬਵਾਲੀ ਹੈ ਤੇ ਇਹ ਜ਼ਮੀਨਾਂ ਨਾ ਦੇਖੋ, ਇਹ ਟਿੱਬੇ ਸੀ। ਟਿੱਬਿਆਂ ਦਾ ਜਦੋਂ ਇੰਡਸਟਰੀ ਲੱਗਦੀ ਹੈ ਤੇ ਮੁੱਲ ਪੈ ਜਾਂਦਾ ਹੈ। ਆਹ ਵੇਖੋ, ਕਿਸੇ ਨੇ ਚੱਕ ਕੇ ਨੀਵਾਂ ਕਰ ਲਿਆ, ਇਹਨਾਂ ਟਿੱਬਿਆਂ ਦਾ ਮੁੱਲ ਪੈ ਗਿਆ। ਠੀਕ ਹੈ, ਆਹ ਟਿੱਬਾ ਰਹਿ ਗਿਆ, ਉਹ ਨਾਲ ਨੀਵਾਂ ਥਾਂ ਹੈ, ਆਹ ਵੇਖੋ। ਠੀਕ ਹੈ, ਇਹਨਾਂ ਟਿੱਬਿਆਂ ਦਾ ਮੁੱਲ ਪੱਚੀ ਪੱਚੀ ਤੀਹ ਤੀਹ ਲੱਖ ਬਣ ਜਾਣਾ, ਇੱਥੇ ਪਲਾਂਟ ਲੱਗ ਜਾਣੇ ਆ ਵੱਡੇ ਵੱਡੇ। ਪਰ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਮਿੱਤਰੋ, ਉਹਦੀ ਮੈਂ ਗੱਲ ਕਰ ਰਿਹਾ, ਜਦੋਂ ਤੁਹਾਡੀਆਂ ਮੰਡੀਆਂ ਖਤਮ ਕਰਤੀਆਂ। ਆਹ ਵੇਖੋ ਹੁਣ ਜਿਵੇਂ ਆਹ ਪਰਾਲੀ ਇਹਨਾਂ ਨੇ ਇੱਥੇ ਲਿਆ ਕੇ ਸੰਭਾਲੀ ਹੈ, ਇੱਥੋਂ ਅੱਗੇ ਜਾ ਵੜਨੀ ਹੈ, ਤੋਂ ਵੱਖੋ ਵੱਖਰੇ ਕੰਮ ਲਏ ਜਾਣੇ ਹੈ। ਤਾਂ ਆਹ ਟਿੱਬਿਆਂ ਨੂੰ ਲੋਕਾਂ ਨੇ ਕਰਾਹ ਕਰਾਹ ਕੇ, ਮਿਹਨਤ ਕਰਕੇ, ਤਸ਼ੱਦਦ ਸਹਿ ਕੇ ਆਪਦੇ ਪਿੰਡੇ ਤੇ, ਮੰਨ ਲਓ ਗਰਮੀ, ਸਰਦੀ, ਧੁੰਦ, ਮੀਂਹ, ਕਣੀ, ਤੇ ਆਹ ਬਣ ਰਿਹਾ ਮਿੱਤਰੋ ਜਿਹੜਾ ਸਾਈਲੋ ਤੁਹਾਨੂੰ ਮੈਂ ਦਿਖਾ ਰਿਹਾ ਵਾਰੀ-ਵਾਰੀ, ਇਹਦੇ ਤੇ ਮਾੜਾ ਜਿਹਾ ਗੌਰ ਕਰਿਓ। ਇਹ ਅਬੋਹਰ ਤੋਂ ਡੱਬਵਾਲੀ ਵਾਲੀ ਰੋਡ ਦੇ ਉੱਤੇ ਬਣਿਆ, ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਅੰਡਰ ਮਿੱਤਰੋ। ਤੇ ਸੰਭਲ ਜੋ, ਜ਼ਮੀਨਾਂ ਉਦੋਂ ਨਹੀਂ, ਜ਼ਮੀਨਾਂ ਲੈਂਡ ਪੂਲਿੰਗ ਪਾਲਿਸੀ ਦੇ ਅੰਡਰ ਹੋਣ ਖੋਹਣ ਤੇ ਆਏ ਹੋਏ ਆ। ਤੇ ਆਹ ਖੇਤ ਆ, ਹਰਿਆਲੀ ਤੇ ਆ ਸਵਰਗਾਂ ਵਿੱਚ ਪੰਜਾਬ ਆਪਾਂ ਜਾਣ ਨਹੀਂ ਦੇਣਾ ਮਿੱਤਰੋ। ਸ਼ੇਅਰ ਕਰਿਓ।